ਬਰਨਾਲਾ ਦੇ ਤਪਾ-ਅਲੀਕੇ ਰੋਡ ਤੇ ਨਹਿਰੀ ਪਾਣੀ ਓਵਰਫਲੋ ਹੋਣ ਕਾਰਨ ਕਿਸਾਨਾਂ ਦੇ ਖੇਤਾਂ ਵਿੱਚ ਜਾ ਵੜਿਆ, ਜਿਸ ਕਾਰਨ ਕਿਸਾਨਾਂ ਦੇ ਖੇਤਾਂ ਵਿੱਚ ਬੀਜੀ ਕਣਕ ਦੀ ਫਸਲ ਖਰਾਬ ਹੋ ਗਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਇਹ ਰਜਵਾਹਾ ਪਿਛਲੇ 2 ਦਿਨਾਂ ਤੋਂ ਓਵਰਫਲੋ ਹੈ, ਜਿਸ ਕਾਰਨ ਫਸਲਾਂ ਨੁਕਸਾਨੀਆਂ ਜਾ ਰਹੀਆਂ ਸਨ, ਲੇਕਿਨ ਖਬਰ ਦਿੱਤੇ ਜਾਣ ਤੱਕ ਕੋਈ ਵੀ ਅਧਿਕਾਰੀ ਮੌਕੇ ਤੇ ਨਹੀਂ ਪੁੱਜਿਆ। ਪੀੜਤ ਕਿਸਾਨਾਂ ਨੇ ਇਹ ਵੀ ਦੱਸਿਆ ਕਿ ਇਸ ਡਰੇਨ ਦੀ ਕੋਈ ਮੁਰੰਮਤ ਨਹੀਂ ਕਰਵਾਈ ਗਈ ਤੇ ਕਿਸਾਨਾਂ ਨੂੰ ਪਾਣੀ ਦੀ ਆਮਦ ਬਾਰੇ ਵੀ ਜਾਣਕਾਰੀ ਨਹੀਂ ਦਿੱਤੀ ਗਈ। ਕੁਝ ਸਮੇਂ ਬਾਅਦ ਨਹਿਰੀ ਪਾਣੀ ਰਜਵਾਹੇ ਵਿੱਚ ਛੱਡ ਦਿੱਤਾ ਗਿਆ, ਜਿਸ ਕਾਰਨ ਰਜਵਾਹਾ ਟੁੱਟ ਗਿਆ ਤੇ ਖੇਤਾਂ ਦੇ ਵਿੱਚ ਖੜੀਆਂ ਕਿਸਾਨਾਂ ਦੀਆਂ ਫਸਲਾਂ ਵਿੱਚ ਪਾਣੀ ਵੜ ਗਿਆ। ਪ੍ਰਭਾਵਿਤ ਕਿਸਾਨਾਂ ਨੇ ਸਰਕਾਰ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਇਸ ਨਹਿਰੀ ਪਾਣੀ ਦਾ ਮਸਲਾ ਜਲਦ ਹੱਲ ਕੀਤਾ ਜਾਵੇ ਤਾਂ ਜੋ ਕਿਸਾਨਾਂ ਦੀਆਂ ਫਸਲਾਂ ਨੂੰ ਬਚਾਇਆ ਜਾ ਸਕੇ।
ਸਰ ਜੀ, ਇਹ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਦੋ ਵਾਰੀ ਮੈਂ ਠੇਕੇ ਤੇ ਬੰਨ੍ਹ ਲਿਆ ਵਾ ਮੇਰਾ 60,000 ਨੂੰ, ਦੋ ਵਾਰੀ ਮੇਰੀ ਕਣਕ ਭਰ ਚੁੱਕੀ ਹੈ। ਠੀਕ ਹੈ, ਮੂਹਰੋਂ ਦਰਾਜ ਦੇ ਬੰਨ ਲੱਗੇ ਵੇ, ਉਹਨਾਂ ਦੇ ਬੰਨ ਕਢਾਏ ਨਹੀਂ ਜਾਂਦੇ। ਇੱਥੋਂ ਆ ਕੇ ਜਈ ਸਾਹਿਬ ਆਏ ਸੀ, ਇਹ ਬੰਨ ਕਢਵਾ ਗਏ, ਕਹਿੰਦੇ ਅਸੀਂ ਅੱਗੇ ਵਾਲੇ ਕਢਵਾਵਾਂਗੇ, ਉਹਨਾਂ ਨੇ ਬੰਨ ਨਹੀਂ ਕਢਾਏ, ਅੱਗੇ ਸਾਰੀ ਕੱਸੀ ਟੁੱਟੀ ਪਈ ਹੈ। ਦੋ ਵਾਰ ਕਣਕ ਭਰ ਚੁੱਕੀ ਹੈ, ਤੁਸੀਂ ਆਹ ਦੇਖ ਸਕਦੇ ਹੋ ਜੀ। ਠੀਕ ਹੈ ਜੀ। ਇਹ ਜੀ ਜੋ ਨੁਕਸਾਨ ਤਾਂ ਤੁਹਾਨੂੰ ਪਤਾ ਹੀ ਹੈ, 60,000 ਨੂੰ ਠੇਕੇ ਤੇ ਲਈ, ਅੱਗੇ ਪਹਿਲਾਂ ਹੀ ਮਤਲਬ ਸਮੱਸਿਆ ਬਹੁਤ ਬਣੀਆਂ ਹੁੰਦੀਆਂ ਵੀ ਅਸੀਂ ਤਾਂ ਪ੍ਰਸ਼ਾਸਨ ਨੂੰ ਹੀ ਨੁਕਸਾਨਦੇਹ ਮੰਨਦੇ ਹਾਂ ਜੀ। ਕਹਿੰਦਾ ਜੀ ਇਹਦੀ ਰਿਪੇਅਰ ਕੀਤੀ ਜਾਵੇ, ਇਹਦੀ ਮੁਰੰਮਤ ਕੇ ਕੋਈ ਹੱਲ ਕੀਤਾ ਜਾਵੇ, ਓਨਾ ਚਿਰ ਕੱਸੀ ਦੀ ਬੰਦੀ ਲਿਆਂਦੀ ਜਾਵੇ। ਜਿੰਨਾ ਚਿਰ ਇਹਦਾ ਕੋਈ ਹੱਲ ਨਹੀਂ ਹੁੰਦਾ, ਓਨਾ ਚਿਰ ਕੱਸੀ ਸਾਡੇ ਪਾਣੀ ਨਹੀਂ ਆਉਣਾ ਚਾਹੀਦਾ। ਅਸੀਂ ਤਾਂ ਇਹੀ ਬੇਨਤੀ ਹੈ ਜੀ ਹੱਥ ਬੰਨ੍ਹ ਕੇ।
ਕਰ ਰਹੇ ਹੋ?
ਨਹੀਂ, ਕੋਈ ਪ੍ਰਸ਼ਾਸਨ ਨਹੀਂ ਆ ਰਿਹਾ। ਅਸੀਂ ਸਭ ਨੂੰ ਫੋਨ ਕਰਕੇ ਦੇਖ ਲਏ ਜੀ, ਕੋਈ ਨਹੀਂ ਆਇਆ। ਜੇਈ ਸਾਹਿਬ ਨੂੰ ਕਿਹਾ, ਕਹਿੰਦਾ ਪਿੱਛੇ ਤੋਂ ਬੰਦ ਕਰਦੇ ਆ। ਪਰਸੋਂ ਆ ਗਈ, ਪਰਸੋਂ ਕਣਕ ਭਰ ਗਈ, 4 ਦਿਨ ਪਹਿਲਾਂ ਕਣਕ ਭਰ ਗਈ, ਅੱਜ ਫਿਰ ਤੀਜੀ ਵਾਰੀ ਕਣਕ ਭਰ ਗਈ। ਅਸੀਂ ਆਪਦੇ ਤੌਰ ਤੇ ਜੀ ਇਹ ਬੰਦ ਕਰ ਰਹੇ ਹਾਂ ਜੀ ਇਹਨੂੰ।
ਆਪਣਾ ਜੀ ਜਿਹੜੀ ਸਮੱਸਿਆ ਆ ਰਹੀ ਹੈ ਇਸ ਟਾਈਮ ਕੱਸੀ ਦੇ ਪਾਣੀ ਦੀ ਆ ਰਹੀ ਹੈ, ਜਿਹੜੇ ਮੂਹਰੇ ਬੰਨ੍ਹ ਲੱਗੇ ਹੋਇਆ ਕੱਸੀ 'ਚ ਤੇ ਪਾਣੀ ਅੱਗੇ ਪਾਸ ਨਹੀਂ ਹੋ ਰਿਹਾ ਤੇ ਨਾ ਹੀ ਨਿਕਾਸੀ ਹੈ। ਉਹ ਹੁਣ ਨਿਕਾਸੀ ਕਾਰਨ ਪਾਣੀ ਸਾਡਾ ਫਸਲਾਂ ਬਰਬਾਦ ਕਰ ਰਿਹਾ ਹੈਗਾ ਤੇ ਅਸੀਂ ਤਾਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਉਸ ਪਾਣੀ ਛੱਡਣ ਤੋਂ ਪਹਿਲਾਂ ਇਹਦੀ ਮੁਰੰਮਤ ਵੱਲ ਧਿਆਨ ਦਿੱਤਾ ਜਾਵੇ, ਥੋੜ੍ਹਾ ਜਿਹੋ ਜਿਹਾ ਹੁੰਦਾ ਨਾ ਪਾਣੀ ਨਿਕਾਸੀ ਕੀਤੀ ਜਾਵੇ ਤੇ ਸਾਡਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ।
ਜੀ।
ਇਹ ਆਪਣਾ ਜੀ ਜਿਹੜਾ ਇਹ ਹੁਣ ਇਸ ਟਾਈਮ ਆਪਾਂ ਖੜ੍ਹੇ ਹਾਂ, ਇਹ ਖੱਟੜ ਪੱਤੀ ਵਾਲਾ ਪੁਲ ਆ ਜੀ ਇਹ ਤੇ ਇਸ 'ਤੇ ਦਰਾਜ ਮਾਈਨਰ ਕੱਸੀ ਵੱਜਦੀ ਆ ਇਹ ਆਪਣੀ, ਤੇ ਜਿਹੜਾ ਇਹ 'ਤੇ ਹੁਣ ਪ੍ਰਸ਼ਾਸਨ ਕੋਈ ਧਿਆਨ ਨਹੀਂ ਹਜੇ ਦੇ ਰਿਹਾ। ਅਸੀਂ 3 ਦਿਨਾਂ ਤੋਂ ਲਗਾਤਾਰ ਕਾਲਿੰਗ ਵੀ ਕਰ ਰਹੇ ਹਾਂ ਕਿ ਪ੍ਰਸ਼ਾਸਨ ਸੰਬੰਧੀ, ਕੋਈ ਸਾਡਾ ਹਜੇ ਤੱਕ ਸੁਣਵਾਈ ਨਹੀਂ ਹੋਈ ਪੂਰਨ ਤੌਰ 'ਤੇ। ਤੇ ਛੇਤੀ ਇਹੀ ਕਹਿਣਾ, ਸਾਡੀ ਤਾਂ ਇਹੀ ਮੰਗ ਚਾਹੁੰਦੇ ਹਾਂ ਵੀ ਛੇਤੀ ਤੋਂ ਛੇਤੀ ਸਾਡਾ ਹੱਲ ਕੀਤਾ ਜਾਵੇ, ਜੋ ਵੀ ਨਾ ਕੋਈ ਜਿਹੜੀ ਕੋਈ ਬਣਦੀ ਮਸ਼ੀਨਰੀ ਭੇਜੀ ਜਾਵੇ ਤੇ ਪਾਣੀ ਨਿਕਾਸ ਸੰਬੰਧੀ ਕੇਰਾਂ ਇੱਕ ਵਾਰ ਪਾਣੀ ਬੰਦ ਕੀਤਾ ਜਾਵੇ। ਮਗਰੋਂ ਹਜੇ ਤੱਕ ਕੋਈ ਇਸ ਚੀਜ਼ ਬਾਰੇ ਕੋਈ ਨਹੀਂ ਸਾਨੂੰ ਉਹ ਨਹੀਂ ਆ ਰਿਹਾ ਜੀ।
ਕਿਵੇਂ ਦੇਖਦੇ ਹੈਗੇ ਹੋ?
ਫਸਲਾਂ ਤਾਂ ਹੁਣ ਜੀ ਪਹਿਲੇ ਕਰਜ਼ੇ ਚੱਕ ਕੇ ਬੀਜੀਆਂ ਹੋਈਆਂ ਗੀਆਂ, ਹਜੇ ਕੋਈ ਉਹ ਨਹੀਂ ਹੈਗਾ। ਕੁਛ ਕਣਕ ਰਮਾਈ ਬੈਠੇ ਆਂਗੇ, ਹੁਣ ਜੇ ਦੁਬਾਰੇ ਭਰ ਦੇਣਾ ਤੁਹਾਨੂੰ ਪਤਾ ਹੀ ਆ ਜੀ ਕਣਕ ਤਾਂ ਹੁਣ ਖਰਾਬ ਹੋਣਗੀ। ਉਸ ਤੋਂ ਬਾਅਦ ਸਾਡੇ ਕੋਲ ਕੋਈ ਹੱਲ ਵੀ ਹੈ ਨਹੀਂ ਗਾਹਾਂ ਕੋਈ ਕਰਨ ਦਾ ਵੀ ਕੀ ਬੀਜਾਂਗੇ ਕੀ ਨਾ ਕਰਾਂਗੇ। ਇਹ ਤਾਂ ਵੀ ਕੋਈ ਇਹ ਤਾਂ ਹੈ ਨਹੀਂ ਪਹਿਲੀ ਵਾਰ ਆਏ ਸਾਲ ਹੀ ਆ ਰਿਹਾ ਸੀ, ਪ੍ਰਸ਼ਾਸਨ ਦੇ ਧਿਆਨ ਚ ਆਏ ਸਾਲ ਲਿਆਉਣੇ ਆਗੇ, ਪਰ ਸਾਡਾ ਹਜੇ ਤੱਕ ਕੋਈ ਮਸਲਾ ਹੱਲ ਨਹੀਂ ਹੋਇਆ ਜੀ ਇਸ ਚੀਜ਼ ਬਾਰੇ। ਅੱਗੇ ਹੁਣ ਦਰਾਜ ਦੇ ਆ ਜੀ ਬੰਨ੍ਹ ਲਾ ਦਿੰਦੇ ਹੈਗੇ ਤੇ ਉਹ ਬੰਨਾਂ ਬਾਰੇ ਅਸੀਂ ਜਾਣਕਾਰੀ ਵੀ ਦਿੱਤੀ ਹੈ, ਜੇਈ ਸਾਹਿਬ ਨੂੰ ਵੀ ਕਿਹਾ ਭਾਈ ਵੀ ਮੂਹਰੇ ਬੰਨ੍ਹ ਲੱਗੇ ਹੋਏ ਆ ਜੀ, ਪਾਣੀ ਨਿਕਾਸ ਅੱਗੇ ਨਹੀਂ ਜਾ ਰਿਹਾ, ਤੇ ਪਰ ਕੋਈ ਸਾਡੇ ਹਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ।
ਪਾਣੀ ਆ ਗਿਆ ਜੀ ਕੱਸੀ ਦੇ ਵਿੱਚ, ਤਾਂ ਖੱਟਰ ਪੱਤੀ ਮੋਘੇ ਤੇ ਬਹੁਤ ਜ਼ਿਆਦਾ ਪਾਣੀ ਆਇਆ ਵਾ। ਸਾਡੀ ਕਣਕ ਦਾ ਬਹੁਤ ਵੱਧ ਨੁਕਸਾਨ ਹੈ ਜੀ। ਤੇ ਭਾਵੇਂ ਦੇਖ ਲਓ ਆ ਕੇ ਮੌਕੇ ਤੇ ਅਫਸਰ ਆ ਕੇ ਦੇਖਣ, ਬਹੁਤ ਜ਼ਿਆਦਾ ਨੁਕਸਾਨ ਹੈ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਕੋਈ ਨਾ ਕੋਈ ਹੱਲ ਕਰਿਆ ਜਾਵੇ।